ਪ੍ਰਦੇਸ਼ ਕਾਂਗਰਸ ਕਮੇਟੀ ਦੇ ਵੱਲੋਂ ਡੇਰਾ ਬਾਬਾ ਨਾਨਕ ਦਾਣਾ ਮੰਡੀ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ raja warring, MP Sukhjinder Singh Randhawa, partap singh bajwa, Dinanagar ਤੋਂ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕਾ ਅਰੁਣਾ ਚੌਧਰੀ ਸਣੇ ਪੰਜਾਬ ਕਾਂਗਰਸ ਦੀ ਸਾਰੀ ਲੀਡਰਸ਼ਿਪ ਮੌਜੂਦ ਰਹੀ। ਇਸ ਮੌਕੇ ਤੇ ਬੋਲਦੇ ਹੋਏ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ raja warring ਨੇ ਕਿਹਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਵੱਲੋਂ ਲਿਖੇ ਗਏ ਸੰਵਿਧਾਨ ਦੀਆਂ ਭਾਜਪਾ ਦੀ ਨਰਿੰਦਰ ਮੋਦੀ ਸਰਕਾਰ ਸ਼ਰੇਆਮ ਧੱਜੀਆਂ ਉਡਾ ਰਹੀ ਹੈ।
ਬਾਬਾ ਨਾਨਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਕੀਤੀ ਗਈ ਆ ਔਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ raja warring ਤੇ partap singh bajwa ਸੀਐਲਪੀ ਲੀਡਰ, ਉਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਆ, ਕਿਉਂਕਿ ਸੈਂਟਰ ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ। ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਅੰਬੇਦਕਰ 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 ਚਾਰ ਪੰਜ ਵਾਰ ਕਹਿ ਕੇ, ਤੇ ਉਹਨਾਂ ਨੂੰ ਜੋ ਆਪਣੀ ਮਨਸ਼ਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ, ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਆ, ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ, ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ। ਉਹ ਸੰਵਿਧਾਨਿਕ ਤਾਕਤ ਹੈ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ, ਜਿਹੜਾ ਬੀਜੇਪੀ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਹੈ।
ਅੱਜ ਦੇ ਮੌਕੇ ਤੇ ਤੁਸੀਂ ਇਹ ਰੈਲੀ ਜਿਹੜੀ ਕੀਤੀ ਹੈ ਔਰ ਤੁਸੀਂ ਇਹ ਗੱਲ ਕੀਤੀ ਹੈ ਉੱਪਰ ਕਿ ਮੌਕਾ ਆਉਣ ਦਿਓ ਤੇ ਅਸੀਂ ਜਿਹੜਾ ਠੋਕਵਾਂ ਜਵਾਬ ਦਿਆਂਗੇ ਪੰਜਾਬ ਸਰਕਾਰ ਦੇ ਲੋਕ।
ਦੇਖੋ, ਹਾਂ ਬਿਲਕੁਲ, ਦੇਖੋ ਗੱਲ ਇਹ ਆ ਕਿ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ ਕੀਤੀ, ਪਰ ਜੇ 5 ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਹਾਂ, ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ, ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ, ਡਿਵੈਲਪਮੈਂਟ ਦੇ ਕੰਮ ਕੀਤੇ, ਦੂਰੇ ਜਿੱਤ ਕੇ ਆ ਗਏ ਇੰਨੀ ਹਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ, ਕਿਉਂਕਿ ਨਵੇਂ ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਦੇ ਆ ਫੋਨ ਦੇ ਉੱਤੇ ਤਾਂ ਉਹ ਠਾਹ ਕਰਦਾ ਹੋ ਜਾਂਦਾ, ਪਰ ਜਿਨ੍ਹਾਂ ਨੇ ਪੁਰਾਣੀ ਸਿਆਸਤ ਕੀਤੀ ਹੋਵੇ, ਜਿਹੜੇ ਲੀਡਰਾਂ ਨੂੰ ਪਤਾ ਹੋਵੇ ਕਿ ਸਿਆਸਤ 'ਚ ਕਿਵੇਂ ਚੱਲੀਦਾ, ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ, ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜੇ ਹੋ, ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ। ਜੇ ਅੱਜ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਨੇ, ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ? ਜੇ ਅਸੀਂ ਉਹਨਾਂ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ? ਸੋ ਇਹ ਇੱਕ ਬੇਸਿਕ ਜਿਹੀ ਗੱਲ ਆ ਕਿ ਜੇ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲਿਆ ਜਾਊ।
ਇੱਕ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਿਲੰਡਰ, ਤੁਸੀਂ ਇਸ ਗੱਲ ਨਾਲ ਸਹਿਮਤ?
ਹਾਂਜੀ,
ਨਰਿੰਦਰ ਸਿਲੰਡਰ ਕਿਹਾ ਵਾ, ਸਹਿਮਤ ਹੋ ਇਸ ਗੱਲ?
ਦੇਖੋ ਮੈਂ ਰਾਹੁਲ ਗਾਂਧੀ ਜੀ ਤੇ ਜਿਹੜੀ ਵੀ ਗੱਲ ਕਹੀ ਹੈ, ਠੀਕ ਆ ਗੱਲ ਉਹਨਾਂ ਦੇ ਕਿਸ ਸੰਦਰਭ ਚ ਕਹੀ ਆ, ਕਿਉਂਕਿ 13 ਵਾਰ ਡੋਨਾਲਡ ਟਰੰਪ ਨੇ ਜਿਹੜੀ ਆ ਉਹ ਇਹ ਰੈਪੀਟੇਸ਼ਨ ਕਰਤੀ ਇਸ ਗੱਲ ਦੀ ਕਿ ਮੈਂ ਯੁੱਧ ਮੈਂ ਰੁਕਵਾਇਆ। ਹੁਣ ਮੈਂ ਰੀਸੈਂਟਲੀ ਕੱਲ੍ਹ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਟ੍ਰੇਡ ਦੀ ਜਿਹੜੀ ਸਾਡੀ ਹੁਣ ਗੱਲਬਾਤ ਸ਼ੁਰੂ ਹੋ ਗਈ ਆ, ਕਿਉਂਕਿ ਮੈਂ ਇਹਨਾਂ ਦਾ ਯੁੱਧ ਰੁਕਾਇਆ ਸੀ ਇਸ ਗੱਲ ਤੇ। ਤੇ ਸੋ ਤੁਸੀਂ ਸਮਝ ਸਕਦੇ ਹੋ ਕਿ ਸਾਡਾ ਮੁਲਕ ਜਿਹੜਾ ਕਿਸੇ ਦੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਕਰਦਾ, ਅੱਜ ਸਾਡੀ ਓਪੋਜੀਸ਼ਨ ਸਾਰੀ ਅਸੀਂ ਸੈਂਟਰ ਸਰਕਾਰ ਦੇ ਨਾਲ, ਬੀਜੇਪੀ ਨਾਲ ਖੜੇ ਹਾਂ, ਕਿਉਂਕਿ ਜਿੱਥੇ ਮੁਲਕ ਦੀ ਗੱਲ ਆ ਜਾਂਦੀ ਆ, ਉੱਥੇ ਅਸੀਂ ਸਾਰੇ ਇੱਕ ਆ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਪਹਿਲਾਂ ਵੀ ਚੱਲਦੀ ਹੈ, ਅੱਗੇ ਵੀ ਚੱਲਣੀ ਹੈ, ਪਰ ਸਾਡਾ ਮੁਲਕ ਜਿਹੜਾ ਇੰਨਾ ਕੁ ਸਕਸ਼ਮ ਆ ਕਿ ਉਹ ਕਿਸੇ ਦੀ ਇੰਟਰਫੇਰੈਂਸ ਨਹੀਂ ਝੱਲ ਸਕਦਾ। ਕੁਐਸਚਨ ਮਾਰਕ ਇਸ ਚੀਜ਼ ਤੇ ਆ ਕਿ ਅਗੇਨ ਐਂਡ ਅਗੇਨ ਜਿਹੜਾ ਡੋਨਾਲਡ ਟਰੰਪ ਦਾ 13-14 ਵਾਰੀ ਉਹਨੇ ਉਹ ਗੱਲ ਨੂੰ ਰੈਪੀਟੀਸ਼ਨ ਕੀਤੀ ਆ ਔਰ ਬੀਜੇਪੀ ਦੀ ਸਰਕਾਰ ਵੱਲੋਂ ਇਹਦੇ ਤੇ ਕੋਈ ਵੀ ਜਿਹੜੀ ਸਟੇਟਮੈਂਟ ਨਹੀਂ ਆ ਰਹੀ।
ਸਰਕਾਰਾਂ ਲੁੱਟਣਾ ਚਾਹੁੰਦੀਆਂ, ਡਰਾਉਣਾ ਚਾਹੁੰਦੀਆਂ, ਕਦੇ ਵਿਜੀਲੈਂਸ, ਕਦੇ ਈਡੀ, ਕਦੇ ਸੀਬੀਆਈ, ਕਦੇ ਇਨਕਮ ਟੈਕਸ। ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ, ਤਕੜੇ ਰਹੋ, 2027 ਚ ਸਮਾਂ ਤੁਹਾਡਾ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ 21 ਦੀਆਂ 31 ਪਾਵਾਂਗੇ, ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਮੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦਿਆਂਗੇ ਔਰ ਝੱਲਣਾ ਪਏਗਾ।
ਸੰਵਿਧਾਨ ਦੀ ਗੱਲ ਕੀਤੀ ਗਈ ਔਰ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਜਿਹੜਾ ਨਰਿੰਦਰ ਸਰੈਂਡਰ ਕਿਹਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਇਹ ਸੰਵਿਧਾਨ ਰਾਹੁਲ ਗਾਂਧੀ ਜੀ ਨੇ ਨਰਿੰਦਰ ਸਰੈਂਡਰ ਕਿਹਾ।
ਕੀ ਕਿਹਾ ਗਿਆ? ਹਾਂ, ਤੇ 100% ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ। ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ? ਅਮਰੀਕਾ ਸੀਜ਼ ਫਾਇਰ ਦਾ ਐਲਾਨ ਕਰੇ, ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ। 140 ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ। ਸੀਜ਼ ਫਾਇਰ ਨੇ ਕਿਹਾ ਮੈਂ ਅਮਰੀਕਾ, ਅਸੀਂ ਸੀਜ਼ ਫਾਇਰ ਕਰਾ ਰਹੇ ਹਾਂ। ਪਹਿਲਾਂ ਵੀ ਜੰਗਾਂ ਲੱਗੀਆਂ, ਟੁਕੜੇ ਟੁਕੜੇ ਪਾਕਿਸਤਾਨ ਦੇ ਕੀਤੇ, ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ। ਠੀਕ ਕਿਹਾ ਮੋਦੀ ਸਾਹਿਬ ਨੇ, ਅਮਰੀਕਾ ਦੇ ਅੱਗੇ ਸਰੈਂਡਰ ਕਰਤਾ।
ਤੇ ਇੱਕ ਵਾਰੀ ਜੈਕਾਰਾ ਲਾਉਣਾ ਤੇ ਬਾਹਾਂ ਇੱਕ ਵਾਰੀ ਖੜੀਆਂ ਕਰਕੇ ਦਿਖਾਓ ਤੇ ਫੇਰ ਬੋਲੂਗਾ। ਜਾਂ ਸੁਣਦੇ ਆਉਣ ਵਾਲੀ ਲੀਡਰਸ਼ਿਪਾਂ ਸਾਰੀ ਇੱਥੇ ਮੌਜੂਦ।